ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਆਪਾਂ ਜੋ ਵੀ ਕਰਮ ਕਰਦੇ ਹਾਂ, ਭਾਵ ਕਿ ਰੋਜ਼ਾਨਾ ਜੀਵਨ ਦੇ ਵਿੱਚ ਆਪਾਂ ਜੋ ਕੁਝ ਵੀ ਕਰਦੇ ਹਾਂ, ਭਾਵੇਂ ਚੰਗਾ ਕੰਮ ਕਰਦੇ ਹਾਂ, ਭਾਵੇਂ ਮਾੜੇ ਕੰਮ ਕਰਦੇ ਹਾਂ, ਉਹਨਾਂ ਦਾ ਲੇਖਾ ਜੋਖਾ ਸਾਨੂੰ ਪਰਮ ਪਿਤਾ ਪਰਮਾਤਮਾ ਜੀ ਨੂੰ ਦੇਣਾ ਪੈਂਦਾ ਹੈ। ਅਤੇ ਕੁਝ ਕੰਮ ਜੋ ਅਸੀਂ ਚੰਗੇ ਮਾੜੇ ਕਰਦੇ ਹਾਂ ਨਾ, ਉਹਨਾਂ ਦਾ ਹਿਸਾਬ ਕਿਤਾਬ ਨਾਲ ਦੀ ਨਾਲ ਹੀ ਹੋ ਜਾਂਦਾ ਅਤੇ ਉਹਨਾਂ ਦਾ ਫਲ ਵੀ ਸਾਨੂੰ ਮਿਲ ਜਾਂਦਾ ਹੈ। ਜਿਵੇਂ ਜੇਕਰ ਕੋਈ ਅਸੀਂ ਮਾੜਾ ਕੰਮ ਕੀਤਾ ਤਾਂ ਉਹ ਮਾੜੇ ਕੰਮ ਦਾ ਫਲ ਸਾਡੇ ਨਾਲ ਮਾੜਾ ਹੋ ਕੇ ਸਾਨੂੰ ਮਿਲੇਗਾ। ਜੇ ਅਸੀਂ ਕੁਝ ਚੰਗਾ ਕੰਮ ਕੀਤਾ ਤਾਂ ਪਰਮਪਿਤਾ ਪਰਮਾਤਮਾ ਜੀ ਉਸ ਚੰਗੇ ਕੰਮ ਦੇ ਬਦਲੇ ਸਾਡੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਮਿਲਦਾ ਸਾਨੂੰ ਜੋ ਵੀ ਆ ਸਾਡੇ ਕੀਤੇ ਹੋਏ ਕੰਮ, ਕੀਤੇ ਹੋਏ ਕਰਮਾਂ ਦੇ ਆਧਾਰ ਤੇ ਹੀ ਆ। ਇਦਾਂ ਦੀ ਹੀ ਇੱਕ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਨੂੰ ਸੁਣਨ ਤੋਂ ਬਾਅਦ ਪਤਾ ਲੱਗੇਗਾ ਕਿ ਸਾਡੇ ਕਰਮਾਂ ਦਾ ਲੇਖਾ ਜੋਖਾ ਕਿੰਜ ਪਰਮਪਿਤਾ ਪਰਮਾਤਮਾ ਜੀ ਨਾਲ ਦੀ ਨਾਲ ਹੀ ਸਾਨੂੰ ਦਿੰਦੇ ਆ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਪਤੀ ਪਤਨੀ ਆਪ ਅਤੇ ਇੱਕ ਉਹਨਾਂ ਦਾ ਪੁੱਤਰ, ਤਿੰਨੋਂ ਆਪਣੇ ਘਰ ਦੇ ਵਿੱਚ ਬੜੇ ਖੁਸ਼ ਸਨ। ਘਰ ਦੇ ਵਿੱਚ ਕਮਾਈ ਕਰਨ ਵਾਲਾ ਉਹ ਘਰ ਦਾ ਮੁਖੀਆ, ਔਰਤ ਦਾ ਪਤੀ। ਪਰ ਕਹਿੰਦੇ ਅਚਾਨਕ ਹੀ ਉਸ ਔਰਤ ਦਾ ਪਤੀ ਬਿਮਾਰ ਰਹਿਣ ਲੱਗਾ ਅਤੇ ਕੁਝ ਮਹੀਨੇ ਬਿਮਾਰੀ ਦੇ ਚੱਲਦਿਆਂ ਅਕਾਲ ਚਲਾਣਾ ਕਰ ਗਿਆ। ਹੁਣ ਕਹਿੰਦੇ ਇਹ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਇੱਕ ਤਾਂ ਘਰ ਦੇ ਮੁਖੀਆ ਦਾ ਚਲੇ ਜਾਣਾ ਜੀਵਨ ਦੇ ਵਿੱਚ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਅਤੇ ਦੂਸਰਾ ਇਸੇ ਦੇ ਸਿਰ ਦੇ ਉੱਤੇ ਇਹਨਾਂ ਦਾ ਪਰਿਵਾਰ ਚੱਲਦਾ ਸੀ। ਜੋ ਵੀ ਕਮਾਈ ਕਰਕੇ ਘਰ ਵਿੱਚ ਲੈ ਕੇ ਆਉਂਦਾ, ਉਸੇ ਦੇ ਨਾਲ ਹੀ ਇਹਨਾਂ ਦਾ ਜੀਵਨ ਚੱਲ ਰਿਹਾ ਸੀ। ਤਾਂ ਕਹਿੰਦੇ ਹੁਣ ਰੋਟੀ ਰੋਜੀ ਦੀ ਵੀ ਫਿਕਰ ਹੋਣ ਲੱਗੀ। ਤਾਂ ਮਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਹੁਣ ਤੂੰ ਕੰਮਕਾਰ ਕਰਨ ਦੇ ਯੋਗ ਆ। ਪਹਿਲਾਂ ਤਾਂ ਤੇਰੇ ਪਿਤਾ ਕਰਕੇ ਤੈਨੂੰ ਕਦੇ ਵੀ ਕੰਮ ਕਰਨ ਦੀ ਲੋੜ ਨਹੀਂ ਪਈ, ਪਰ ਹੁਣ ਤੈਨੂੰ ਕੋਈ ਨਾ ਕੋਈ ਕੰਮ ਕਰਨਾ ਪੈਣਾ ਹੈ। ਇਸ ਕਰਕੇ ਤੂੰ ਕੋਈ ਕੰਮ ਆਪਣੇ ਲਈ ਲੱਭ ਲੈ ਤਾਂ ਜੋ ਆਪਣੀ ਜ਼ਿੰਦਗੀ ਸੋਹਣੀ ਕੱਟ ਸਕੇ। ਕਹਿੰਦੇ ਪੁੱਤਰ ਵੀ ਆਗਿਆਕਾਰੀ ਸੀ, ਤਾਂ ਉਸਨੇ ਆਪਣੇ ਮਾਂ ਦੀ ਗੱਲ ਮੰਨ ਕੇ ਉਸੇ ਦਿਨ ਤੋਂ ਹੀ ਕੰਮ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਪਰ ਕਹਿੰਦੇ ਉਹਨੂੰ ਆਪਣੇ ਨਗਰ ਦੇ ਵਿੱਚ ਕੋਈ ਵੀ ਚੰਗਾ ਕੰਮ ਨਾ ਮਿਲਿਆ। ਤਾਂ ਕਿਸੇ ਨੇ ਦੱਸਿਆ ਕਿ ਬਾਹਰਲੇ ਨਗਰ ਦੇ ਵਿੱਚ ਚੰਗੀ ਕਮਾਈ ਹੋ ਜਾਂਦੀ ਆ, ਬਹੁਤ ਸਾਰੇ ਆਪਣੇ ਪਿੰਡ ਦੇ ਮੁੰਡੇ ਉੱਥੇ ਗਏ ਨੇ, ਤੂੰ ਵੀ ਉੱਥੇ ਚਲਿਆ ਜਾ। ਕਹਿੰਦੇ ਉਹ ਮੁੰਡਾ ਵੀ ਆਪਣੇ ਨਗਰ ਤੋਂ ਬਾਹਰ ਕੰਮ ਕਰਨ ਦੇ ਲਈ ਚਲਿਆ ਗਿਆ। ਪਰ ਕਹਿੰਦੇ ਜਿਸ ਦਿਨ ਤੋਂ ਗਿਆ ਫਿਰ ਕਦੇ ਵਾਪਸ ਨਹੀਂ ਆਇਆ। ਇਸੇ ਤਰ੍ਹਾਂ ਤਿੰਨ ਚਾਰ ਸਾਲ ਬੀਤ ਗਏ, ਪਰ ਮੁੰਡੇ ਦੀ ਕੋਈ ਖੋਜ ਖਬਰ ਨਹੀਂ, ਨਾ ਹੀ ਕੋਈ ਘਰ ਦੇ ਵਿੱਚ ਪੈਸਾ ਭੇਜਿਆ ਅਤੇ ਨਾ ਹੀ ਕਦੇ ਮਿਲਣ ਦੇ ਲਈ ਆਇਆ।
ਮਾਂ ਕਹਿੰਦੇ ਪੁੱਤਰ ਦੀਆਂ ਫਿਕਰਾਂ ਦੇ ਵਿੱਚ ਅੱਧੀ ਹੋ ਗਈ, ਬਹੁਤ ਕਮਜ਼ੋਰ ਹੋ ਗਈ ਸੀ। ਕਹਿੰਦੇ ਆ ਨਾ, ਜਦੋਂ ਬੰਦੇ ਨੂੰ ਕੋਈ ਝੋਰਾ ਲੱਗ ਜਾਵੇ, ਕੋਈ ਫਿਕਰ ਚਿੰਤਾ ਹੋਵੇ, ਤਾਂ ਉਹ ਉਮਰ ਦੇ ਨਾਲੋਂ ਪਹਿਲਾਂ ਬੁੱਢਾ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਉਹ ਮਾਈ ਵੀ ਆਪਣੀ ਉਮਰ ਦੇ ਨਾਲੋਂ ਜ਼ਿਆਦਾ ਬਜ਼ੁਰਗ ਹੋ ਗਈ। ਮਸਾਂ ਹੀ ਮਾੜਾ ਮੋਟਾ ਕੰਮ ਧੰਦਾ ਕਰਕੇ ਆਪਣੀ ਰੋਟੀ ਦਾ ਗੁਜ਼ਾਰਾ ਕਰ ਲੈਂਦੀ ਸੀ, ਦੋ ਵਕਤ ਦੀ ਰੋਟੀ ਦੇ ਲਈ ਪੈਸਾ ਕਮਾ ਲੈਣਾ। ਪਰ ਕਹਿੰਦੇ ਉਹ ਮਾਈ ਦੇ ਮਨ ਦੇ ਵਿੱਚ ਨਾ ਸ਼ੁਰੂ ਤੋਂ ਹੀ ਸੇਵਾ ਦੀ ਭਾਵਨਾ ਰਹੀ। ਪਤੀ ਦੇ ਹੁੰਦਿਆਂ ਵੀ ਉਹ ਬਹੁਤ ਦਾਨ ਪੁੰਨ ਕਰਦੀ ਸੀ, ਬੜੀ ਸੇਵਾ ਕਰਦੀ ਹੁੰਦੀ ਸੀ ਅਤੇ ਪਤੀ ਦੇ ਜਾਣ ਮਗਰੋਂ ਵੀ ਉਹਨੇ ਇਹ ਸੇਵਾ ਦੀ ਭਾਵਨਾ ਉਸੇ ਤਰ੍ਹਾਂ ਹੀ ਜਾਰੀ ਰੱਖੀ। ਹੁਣ ਜੇ ਘਰ ਦੇ ਵਿੱਚ ਥੋੜਾ ਸੀ ਤਾਂ ਥੋੜੇ ਦੇ ਵਿੱਚੋਂ ਵੀ ਥੋੜਾ ਕੱਢਦੀ। ਜਦੋਂ ਹੀ ਆਪਣੀ ਰੋਟੀ ਬਣਾਉਂਦੀ, ਉਹਦੇ ਵਿੱਚੋਂ ਇੱਕ ਰੋਟੀ ਕੱਢ ਲਿਆ ਕਰਦੀ ਅਤੇ ਉਹ ਇੱਕ ਰੋਟੀ ਕੱਢ ਕੇ ਆਪਣੀ ਬਾਰੀ ਦੇ ਵਿੱਚ ਰੱਖ ਦਿੰਦੀ ਵੀ ਚਲੋ ਜੇਕਰ ਕੋਈ ਵੀ ਪੰਛੀ ਜਾਨਵਰ ਭੁੱਖਾ ਹੋਵੇਗਾ ਤਾਂ ਇਹ ਰੋਟੀ ਚੁੱਕ ਕੇ ਲੈ ਜਾਵੇਗਾ। ਪਰ ਕਹਿੰਦੇ ਉਹ ਕੁਝ ਦਿਨਾਂ ਤੋਂ ਦੇਖ ਰਹੀ ਸੀ ਕਿ ਉਹ ਰੋਟੀ ਕੋਈ ਪੰਛੀ, ਕੋਈ ਜਾਨਵਰ ਨਹੀਂ ਲੈ ਕੇ ਜਾਂਦਾ। ਉੱਥੇ ਇੱਕ ਸਾਧੂ ਆਉਂਦਾ ਸੀ। ਉਹ ਸਾਧੂ ਚੁੱਪਚਾਪ ਉਹ ਰੋਟੀ ਚੱਕ ਕੇ ਉੱਥੋਂ ਚਲਿਆ ਜਾਂਦਾ। ਕਹਿੰਦੀ ਬਜ਼ੁਰਗ ਮਾਈ ਰੋਜ਼ ਉਸ ਬਾਰੀ ਦੇ ਵਿੱਚ ਸੇਵਾ ਭਾਵਨਾ ਦੇ ਨਾਲ ਉਹ ਰੋਟੀ ਰੱਖ ਦਿਆ ਕਰੇ। ਪਰ ਕਹਿੰਦੇ ਇੱਕ ਦਿਨ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਸਾਧੂ ਜੀ ਨੂੰ ਪੁੱਛਾਂ ਕਿ ਇਹ ਕੌਣ ਨੇ, ਕਿੱਥੋਂ ਆਉਂਦੇ ਨੇ। ਕਹਿੰਦੇ ਮਾਈ ਉਹ ਸਾਧੂ ਜੀ ਦੇ ਨਾਲ ਗੱਲ ਕਰਨ ਦੇ ਲਈ ਬਾਰੀ ਦੇ ਵਿੱਚ ਗਈ। ਪਰ ਕਹਿੰਦੇ ਸਾਧੂ ਨੇ ਮਾਈ ਦੀ ਕਿਸੇ ਗੱਲ ਦਾ ਜਵਾਬ ਨਾ ਦਿੱਤਾ, ਚੁੱਪਚਾਪ ਰੋਟੀ ਚੁੱਕੀ ਅਤੇ ਉੱਥੋਂ ਤੁਰ ਗਿਆ। ਕਹਿੰਦੇ ਮਾਈ ਨੂੰ ਬੜਾ ਬੁਰਾ ਲੱਗਾ ਕਿ ਸਾਧੂ ਨੇ ਕਿਸ ਤਰ੍ਹਾਂ ਮੇਰੀ ਗੱਲ ਨੂੰ ਅਣਦੇਖਿਆ ਕਰ ਦਿੱਤਾ। ਫਿਰ ਮਨ ਵਿੱਚ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਹੋ ਸਕਦਾ ਹੈ ਸਾਧੂ ਜੀ ਨੂੰ ਸੁਣਿਆ ਨਾ ਹੋਵੇ। ਕਹਿੰਦੇ ਅਗਲਾ ਦਿਨ ਹੋਇਆ ਤਾਂ ਉਹ ਮਾਈ ਰੋਟੀ ਬਾਰੀ ਦੇ ਵਿੱਚ ਰੱਖ ਕੇ ਕੋਲ ਖੜੀ ਰਹੀ ਵੀ ਚਲ ਅੱਜ ਜਦੋਂ ਸਾਧੂ ਜੀ ਆਉਣਗੇ ਨਾ, ਅੱਜ ਉਹਨਾਂ ਦਾ ਹਾਲ ਚਾਲ ਪੁੱਛਾਂਗੀ। ਕਹਿੰਦੇ ਉਹ ਸਾਧੂ ਜੀ ਆਏ ਤਾਂ ਮਾਈ ਨੇ ਫਿਰ ਉਹਨਾਂ ਦਾ ਹਾਲ ਚਾਲ ਪੁੱਛਿਆ ਪੁੱਛਿਆ ਕਿ ਤੁਸੀਂ ਕੌਣ ਹੋ, ਕਿੱਥੋਂ ਆਉਂਦੇ ਹੋ? ਕਹਿੰਦੇ ਉਹ ਸਾਧੂ ਨੇ ਇਹ ਮਾਈ ਵੱਲ ਵੇਖਿਆ ਅਤੇ ਫਿਰ ਚੁੱਪਚਾਪ ਰੋਟੀ ਚੁੱਕੀ ਅਤੇ ਉੱਥੋਂ ਤੁਰ ਪਏ। ਕਹਿੰਦੇ ਮਾਈ ਨੂੰ ਹੁਣ ਇਹ ਤਾਂ ਪਤਾ ਲੱਗ ਗਿਆ ਵੀ ਇਹ ਸਾਧੂ ਨੂੰ ਸੁਣਾਈ ਤਾਂ ਦਿੰਦਾ ਹੈ, ਸੁਣ ਕੇ ਹੀ ਇਹਨੇ ਮੈਨੂੰ ਅਣਦੇਖਿਆ ਕੀਤਾ ਹੈ। ਕਹਿੰਦੇ ਇਹ ਸੋਚ ਕੇ ਮਨ ਦੇ ਵਿੱਚ ਸਾਧੂ ਦੇ ਪ੍ਰਤੀ ਬਹੁਤ ਗੁੱਸਾ ਆਇਆ। ਅਤੇ ਆਪਾਂ ਜਾਣਦੇ ਹਾਂ ਨਾ, ਜਦੋਂ ਸਾਡੇ ਮਨ ਦੇ ਉੱਤੇ ਗੁੱਸਾ ਹਾਵੀ ਹੋ ਜਾਂਦਾ ਹੈ ਤਾਂ ਗੁੱਸਾ ਅਜਿਹੀ ਚੀਜ਼ ਆ ਕਿ ਜੋ ਸਾਡੇ ਤੋਂ ਮਾੜੇ ਤੋਂ ਮਾੜਾ ਕੰਮ ਵੀ ਕਰਵਾ ਸਕਦਾ ਏ। ਕਹਿੰਦੇ ਹੁਣ ਮਾਈ ਦੇ ਮਨ ਦੇ ਵਿੱਚ ਬੜੇ ਮਾੜੇ ਵਿਚਾਰ ਆਉਣ ਲੱਗੇ। ਕਹਿਣ ਲੱਗੀ ਇਹ ਸਾਧੂ ਕਿੱਦਾਂ ਦਾ ਏ, ਇਹਨੂੰ ਜਰਾ ਜਿੰਨੀ ਵੀ ਕਦਰ ਨਹੀਂ ਹੈ ਮੇਰੀ ਦਿੱਤੀ ਰੋਟੀ ਦੀ। ਇਹਨੂੰ ਨਹੀਂ ਪਤਾ ਕਿ ਮੈਂ ਆਪਣੀ ਰੋਟੀ ਦੇ ਵਿੱਚੋਂ ਕੱਢ ਕੇ ਇਹਨੂੰ ਰੋਟੀ ਦਿੰਨੀ ਆ, ਆਪ ਭਲਾ ਭੁੱਖੀ ਰਹਿ ਜਾਵਾਂ ਪਰ ਇਹਦੇ ਲਈ ਮੈਂ ਰੋਟੀ ਜ਼ਰੂਰ ਰੱਖਦੀ ਆ। ਪਰ ਇਹ ਕਿੰਨਾ ਬੇਸ਼ੁਕਰਾ ਏ, ਕਿੰਨਾ ਹੰਕਾਰੀ ਸਾਧੂ ਆ, ਮੇਰੀਆਂ ਗੱਲਾਂ ਨੂੰ ਸੁਣ ਕੇ ਵੀ ਅਣਸੁਣਿਆ ਕਰ ਗਿਆ, ਮੈਨੂੰ ਜਵਾਬ ਤੱਕ ਨਹੀਂ ਦਿੱਤਾ। ਕਹਿੰਦੇ ਬਸ ਗੁੱਸਾ ਚੜ੍ਹਦਾ ਚੜ੍ਹਦਾ ਇੰਨਾ ਹਾਵੀ ਹੋ ਗਿਆ, ਕਿ ਮਨ ਦੇ ਵਿੱਚ ਵਿਚਾਰ ਕਰ ਲਿਆ ਵੀ ਇਹ ਸਾਧੂ ਨੂੰ ਤਾਂ ਮੈਂ ਸਬਕ ਸਿਖਾ ਕੇ ਹੀ ਰਵਾਂਗੀ। ਕਹਿੰਦੇ ਅਗਲਾ ਦਿਨ ਹੋਇਆ ਤਾਂ ਮਾਈ ਨੇ ਰੋਟੀ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਜ਼ਹਿਰ ਵਾਲੀ ਰੋਟੀ ਬਾਰੀ ਦੇ ਵਿੱਚ ਰੱਖ ਦਿੱਤੀ। ਕਹਿੰਦੇ ਜਿਉਂ ਹੀ ਬਾਰੀ ਦੇ ਵਿੱਚ ਰੋਟੀ ਰੱਖ ਕੇ ਆਈ ਨਾ, ਤਾਂ ਮਨ ਦੇ ਵਿੱਚ ਜੋ ਚੰਗਾ ਪਾਸਾ ਸੀ ਉਹਨੇ ਇਹਨੂੰ ਯਾਦ ਕਰਵਾਇਆ ਵੀ ਤੂੰ ਕੀ ਕੰਮ ਕਰ ਰਹੀ ਆ, ਕਿਉਂਕਿ ਸ਼ੁਰੂ ਤੋਂ ਸੇਵਾ ਕਰਦੀ ਸੀ, ਪਰਮਾਤਮਾ ਦਾ ਨਾਮ ਜਪਣ ਵਾਲੀ ਸੀ, ਤਾਂ ਮਾੜਾ ਕੰਮ ਕਰਨ ਲੱਗਿਆ ਇੱਕ ਵਾਰ ਹਲੂਣਾ ਤਾਂ ਵੱਜਣਾ ਸੀ। ਮਨ ਨੇ ਯਾਦ ਕਰਾਇਆ ਵੀ ਤੂੰ ਕੀ ਆ ਤੇ ਕਿਹੜਾ ਮਾੜਾ ਕੰਮ ਕਰਨ ਜਾ ਰਹੀ ਆ। ਕਹਿੰਦੇ ਜਲਦੀ ਦੇ ਨਾਲ ਉੱਥੋਂ ਰੋਟੀ ਚੁੱਕ ਲਿਆਈ ਅਤੇ ਮਨ ਹੀ ਮਨ ਦੇ ਵਿੱਚ ਮਾਫੀਆਂ ਮੰਗਣ ਲੱਗੀ ਕਿ ਪਰਮਾਤਮਾ ਮੈਨੂੰ ਮਾਫ ਕਰ ਦਿਓ, ਮੈਂ ਅੱਜ ਕਿਹੜਾ ਮਾੜਾ ਕੰਮ ਕਰਨ ਲੱਗੀ ਸਾਂ, ਸ਼ੁਕਰ ਆ ਮੈਨੂੰ ਛੇਤੀ ਹੀ ਮੱਤ ਆ ਗਈ, ਛੇਤੀ ਹੀ ਅਕਲ ਆ ਗਈ। ਕਹਿੰਦੇ ਉਹ ਰੋਟੀ ਇਹਨੇ ਉੱਥੋਂ ਚੁੱਕੀ ਅਤੇ ਆਪਣੀਆਂ ਰੋਟੀਆਂ ਦੇ ਵਿੱਚੋਂ ਸਹੀ ਰੋਟੀ ਬਾਰੀ ਦੇ ਵਿੱਚ ਰੱਖ ਆਈ। ਕਹਿੰਦੀ ਅੱਜ ਵੀ ਉਹ ਸਾਧੂ ਚੁੱਪਚਾਪ ਰੋਟੀ ਨੂੰ ਚੁੱਕ ਕੇ ਉੱਥੋਂ ਤੁਰ ਪਿਆ। ਕਹਿੰਦੇ ਮਾਈ ਨੇ ਜੋ ਥੋੜੀ ਬਹੁਤੀ ਰੋਟੀ ਇਹਦੇ ਲਈ ਬਚੀ ਸੀ ਖਾ ਕੇ ਆਪਣਾ ਕੰਮ ਕਰਨ ਲੱਗੀ। ਇਦਾਂ ਹੀ ਕਹਿੰਦੇ ਸ਼ਾਮ ਜੀ ਦਾ ਵਕਤ ਹੋ ਗਿਆ ਤਾਂ ਸ਼ਾਮ ਨੂੰ ਅਚਾਨਕ ਇਹਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਇਹਦਾ ਪੁੱਤਰ ਸੀ। ਆਪਣੇ ਪੁੱਤ ਨੂੰ ਸਾਹਮਣੇ ਦੇਖ ਕੇ ਮਾਈ ਦੇ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮਾਈ ਨੇ ਘੁੱਟ ਕੇ ਆਪਣੇ ਪੁੱਤਰ ਨੂੰ ਸੀਨੇ ਦੇ ਨਾਲ ਲਾ ਲਿਆ ਅਤੇ ਪੁੱਛਣ ਲੱਗੀ ਕਿ ਪੁੱਤਰ ਤੂੰ ਕਿੱਥੇ ਚੱਲਿਆ ਗਿਆ ਸੀ? ਤੂੰ ਤਾਂ ਬਾਅਦ ਵਿੱਚ ਆਇਆ ਹੀ ਨਾ, ਤੂੰ ਮੇਰੀ ਖੋਜ ਖਬਰ ਹੀ ਨਹੀਂ ਲਈ ਅਤੇ ਮੇਰਾ ਪੁੱਤ ਇੰਨਾ ਕਮਜ਼ੋਰ ਕਿਵੇਂ ਹੋ ਗਿਆ ਏ? ਕਿਉਂਕਿ ਉਹਦਾ ਪੁੱਤਰ ਸਰੀਰਕ ਪੱਖੋਂ ਬਹੁਤ ਕਮਜ਼ੋਰ ਲੱਗ ਰਿਹਾ ਸੀ, ਮਸਾਂ ਹੀ ਦਰਵਾਜ਼ੇ ਦੇ ਅੱਗੇ ਖੜਿਆ ਹੋਇਆ ਸੀ। ਮਾਂ ਨੇ ਝੱਟ ਉਹਨੂੰ ਮੰਜੇ ਤੇ ਬਿਠਾਇਆ। ਪੁੱਤਰ ਨੇ ਕਿਹਾ, ਮਾਂ ਮੈਂ ਕਮਜ਼ੋਰ ਇਸ ਲਈ ਹਾਂ ਕਿਉਂਕਿ ਮੈਂ ਜਦੋਂ ਦਾ ਇੱਥੋਂ ਗਿਆ ਏ ਨਾ, ਮੈਨੂੰ ਕਦੇ ਵੀ ਭਰ ਪੇਟ ਭੋਜਨ ਨਹੀਂ ਮਿਲਿਆ। ਪੁੱਤਰ ਨੇ ਸਾਰੀ ਗੱਲਬਾਤ ਦੱਸੀ ਕਿ ਮਾਂ, ਜਿਹੜੇ ਲੋਕਾਂ ਦੇ ਕੋਲ ਮੈਂ ਕੰਮ ਕਰਨ ਗਿਆ ਸੀ ਨਾ, ਉਹ ਮਾੜੇ ਲੋਕ ਸਨ, ਉਹਨਾਂ ਨੇ ਸਾਨੂੰ ਗੁਲਾਮ ਬਣਾ ਲਿਆ। ਮੇਰੇ ਨਾਲ ਦੇ ਉੱਥੇ ਹੋਰ ਵੀ ਕਈ ਮੁੰਡੇ ਨੇ ਜਿਨ੍ਹਾਂ ਨੂੰ ਗੁਲਾਮ ਬਣਾਇਆ ਹੈ, ਸਾਡੇ ਤੋਂ ਕੰਮ ਬਹੁਤਾ ਲੈਂਦੇ ਰਹੇ ਅਤੇ ਖਾਣ ਪੀਣ ਨੂੰ ਕੁਝ ਨਹੀਂ ਸੀ ਦਿੰਦੇ, ਕਦੇ ਵੀ ਭਰ ਪੇਟ ਭੋਜਨ ਨਹੀਂ ਮਿਲਿਆ। ਕਹਿੰਦੇ ਇੱਕ ਨਾ ਉੱਥੇ ਸਾਧੂ ਆਉਂਦਾ ਹੁੰਦਾ ਸੀ, ਉਹ ਸਾਧੂ ਆਪਣੀ ਰੋਟੀ ਦੇ ਵਿੱਚੋਂ ਮੈਨੂੰ ਪ੍ਰਸ਼ਾਦਾ ਛਕਾ ਜਾਂਦਾ ਸੀ। ਮਾਂ ਤੂੰ ਇੰਜ ਸਮਝ ਲਾ ਵੀ ਉਹ ਸਾਧੂ ਕਰਕੇ ਹੀ ਮੈਂ ਅੱਜ ਤੇਰੇ ਸਾਹਮਣੇ ਖੜਿਆ ਹਾਂ। ਤੇ ਕਹਿੰਦੇ ਉਹ ਪੁੱਤਰ ਨੇ ਦੱਸਿਆ ਕਿ ਮਾਂ ਅੱਜ ਮੈਨੂੰ ਮੌਕਾ ਮਿਲਿਆ ਸੀ, ਮੈਂ ਉਹਨਾਂ ਤੋਂ ਬਚ ਬਚਾ ਕੇ ਉਹਨਾਂ ਦੇ ਇਲਾਕੇ ਦੇ ਵਿੱਚੋਂ ਬਾਹਰ ਨਿਕਲ ਆਇਆ, ਪਰ ਕਹਿੰਦੇ ਭੱਜਦਿਆਂ ਭੱਜਦਿਆਂ ਭੁੱਖਾ ਸੀ ਨਾ, ਇਸ ਕਰਕੇ ਮੇਰੇ ਤੋਂ ਚੱਲਿਆ ਨਹੀਂ ਸੀ ਜਾ ਰਿਹਾ, ਮੈਂ ਤਾਂ ਬੇਹੋਸ਼ ਹੋ ਕੇ ਡਿੱਗਣ ਹੀ ਵਾਲਾ ਸਾਂ ਕਿ ਭਲਾ ਹੋਵੇ ਇੱਕ ਸਾਧੂ ਦਾ। ਉਹ ਸਾਧੂ ਮੈਨੂੰ ਰਸਤੇ ਦੇ ਵਿੱਚ ਟੱਕਰਿਆ, ਉਹਨੇ ਮੈਨੂੰ ਆਪਣੀ ਬਗਲੀ ਦੇ ਵਿੱਚੋਂ ਇੱਕ ਰੋਟੀ ਕੱਢ ਕੇ ਦਿੱਤੀ, ਉਹ ਖਵਾਈ ਤੇ ਮੇਰੀ ਜਾਨ ਵਿੱਚ ਜਾਨ ਆਈ, ਮੈਂ ਘਰ ਆਉਣ ਜੋਗਾ ਹੋਇਆ। ਉਹ ਸਾਧੂ ਆਪਣੇ ਪਿੰਡ ਤੋਂ ਹੀ ਬਾਰ-ਬਾਰ ਜਾ ਰਿਹਾ ਸੀ। ਮਾਈ ਨੇ ਪੁੱਛਿਆ ਕਿ ਉਹ ਸਾਧੂ ਦੇਖਣ ਨੂੰ ਕਿੱਦਾਂ ਦਾ ਸੀ? ਤਾਂ ਪੁੱਤਰ ਨੇ ਸਾਰਾ ਹੁਲੀਆ ਦੱਸਿਆ, ਲਿਬਾਸ ਦੱਸਿਆ।
ਤਾਂ ਮਾਂ ਸਮਝ ਗਈ ਵੀ ਇਹ ਤਾਂ ਉਹੀ ਸਾਧੂ ਆ ਜਿਹੜਾ ਮੇਰੇ ਘਰ ਤੋਂ ਰੋਟੀ ਲੈ ਕੇ ਜਾਂਦਾ ਏ। ਮਾਂ ਨੇ ਮਨ ਹੀ ਮਨ ਦੇ ਵਿੱਚ ਆਪਣੇ ਆਪ ਨੂੰ ਬੜਾ ਕੋਸਿਆ ਤੇ ਕਿਹਾ, ਮਣਾ, ਅੱਜ ਮੈਂ ਕਿੰਨਾ ਮਾੜਾ ਕੰਮ ਕਰ ਦੇਣਾ ਸੀ ਅਤੇ ਮੇਰੇ ਕੀਤੇ ਹੋਏ ਮਾੜੇ ਕਰਮ ਦੀ ਸਜ਼ਾ ਮੈਨੂੰ ਅੱਜ ਹੀ ਮਿਲ ਜਾਣੀ ਸੀ। ਮੈਂ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਮਾਰ ਦੇਣਾ ਸੀ। ਜੋ ਰੋਟੀ ਉਹ ਸਾਧੂ ਲੈ ਕੇ ਗਿਆ, ਜੇਕਰ ਉਹਦੇ ਵਿੱਚ ਜ਼ਹਿਰ ਹੁੰਦਾ ਤਾਂ ਉਹ ਸਾਧੂ ਨੇ ਰੋਟੀ ਮੇਰੇ ਪੁੱਤਰ ਨੂੰ ਖਵਾਈ ਆ, ਅਤੇ ਜੋ ਰੋਜ਼ ਮੈਂ ਰੋਟੀ ਇੱਥੇ ਰੱਖਦੀ ਸਾਂ ਉਹ ਸਾਧੂ ਲੈ ਕੇ ਜਾਂਦਾ ਸੀ, ਤੇ ਕੀ ਪਤਾ ਉਹ ਸਾਧੂ ਕਿਸ ਰੂਪ ਦੇ ਵਿੱਚ ਆਉਂਦਾ ਸੀ, ਕਿਸ ਤਰੀਕੇ ਦੇ ਨਾਲ ਮੇਰੇ ਪੁੱਤਰ ਤੱਕ ਉਹ ਰੋਟੀ ਪਹੁੰਚਦੀ ਰਹੀ। ਜੇ ਮੈਂ ਭਲਾ ਕਰਦੀ ਰਹੀ ਤਾਂ ਮੇਰਾ ਕੀਤਾ ਹੋਇਆ ਭਲਾ ਮੇਰੇ ਪੁੱਤਰ ਦੇ ਸਾਹਮਣੇ ਆਇਆ, ਮੇਰੇ ਪੁੱਤਰ ਨੂੰ ਕੋਈ ਰੋਟੀ ਖਵਾਉਂਦਾ ਰਿਹਾ। ਮਾਲਕ ਦਾ ਸ਼ੁਕਰਗੁਜ਼ਾਰ ਹੋਣ ਲੱਗੀ, ਮਾਲਕ ਦਾ ਸ਼ੁਕਰ ਕਰਨ ਲੱਗੀ ਅਤੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਹੁਣ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਆ, ਮੈਂ ਤੇਰੇ ਤੋਂ ਬਿਨਾਂ ਬੜਾ ਔਖਾ ਸਮਾਂ ਕੱਟਿਆ ਏ। ਲੋਕ ਤਾਂ ਮੈਨੂੰ ਕਹਿੰਦੇ ਸੀ ਤੇਰਾ ਪੁੱਤਰ ਵੀ ਤੇਰੇ ਪਤੀ ਵਾਂਗ ਮਰ ਮੁੱਕ ਗਿਆ ਹੈ, ਹੁਣ ਉਹ ਕਦੇ ਵਾਪਸ ਨਹੀਂ ਆਵੇਗਾ, ਪਰ ਮੈਨੂੰ ਯਕੀਨ ਸੀ ਕਿ ਮੇਰਾ ਪੁੱਤਰ ਇੱਕ ਨਾ ਇੱਕ ਦਿਨ ਜ਼ਰੂਰ ਵਾਪਸ ਆਵੇਗਾ। ਪੁੱਤਰ, ਹੁਣ ਤੂੰ ਘਰ ਆ ਗਿਆ ਏ, ਹੁਣ ਤੂੰ ਕਿਤੇ ਨਾ ਜਾਵੀਂ, ਮੈਂ ਤੈਨੂੰ ਕਿਤੇ ਨਹੀਂ ਜਾਣ ਦੇਣਾ, ਆਪਾਂ ਇੱਥੇ ਹੀ ਆਪਣੀ ਰੋਜੀ ਰੋਟੀ ਕਮਾ ਕੇ ਗੁਜ਼ਾਰਾ ਕਰ ਲਵਾਂਗੇ। ਕਹਿੰਦੇ ਮਾਂ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਭੋਜਨ ਪ੍ਰਸ਼ਾਦਾ ਛਕਾਉਣ ਲੱਗੀ। ਸੋ ਇਹ ਜੋ ਕਹਾਣੀ ਆ ਜੋ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ, ਇਸ ਕਰਕੇ ਕੀਤੀ ਤਾਂ ਜੋ ਸਾਨੂੰ ਸਮਝ ਲੱਗ ਜਾਵੇ ਵੀ ਕਈ ਵਾਰ ਇਸੇ ਤਰ੍ਹਾਂ ਹੁੰਦਾ ਏ, ਸਾਡੇ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਨਾਲ ਦੀ ਨਾਲ ਹੀ ਮਿਲ ਜਾਂਦਾ ਏ। ਜਿਵੇਂ ਜੇਕਰ ਉਹ ਮਾਈ ਰੋਟੀ ਦੇ ਵਿੱਚ ਜ਼ਹਿਰ ਮਿਲਾ ਦਿੰਦੀ ਤਾਂ ਉਹ ਰੋਟੀ ਸਿੱਧੀ ਉਹਦੇ ਪੁੱਤਰ ਕੋਲ ਜਾਣੀ ਸੀ, ਪਰ ਮਾਈ ਨੂੰ ਨਹੀਂ ਨਾ ਪਤਾ ਸੀ ਅਤੇ ਮਾਈ ਨੂੰ ਆਪਣੇ ਕੀਤੇ ਹੋਏ ਭਲੇ ਦਾ ਵੀ ਅੰਦਾਜ਼ਾ ਨਹੀਂ। ਉਹ ਇੱਥੇ ਰੋਟੀ ਪਕਾ ਕੇ ਇਸ ਸਾਧੂ ਨੂੰ ਦਿੰਦੀ ਸੀ ਤੇ ਸਾਧੂ ਪਤਾ ਨਹੀਂ ਕਿਸ ਰੂਪ ਦੇ ਵਿੱਚ ਸੀ। ਉਹ ਪਰਮਾਤਮਾ ਕੀ ਪਤਾ ਸਾਧੂ ਦੇ ਰੂਪ ਦੇ ਵਿੱਚ ਹੀ ਇਹਦੇ ਘਰ ਦੇ ਬੂਹੇ ਅੱਗੇ ਆਉਂਦੇ ਸਨ, ਜੋ ਇਹਦੇ ਪੁੱਤਰ ਦੀ ਰੱਖਿਆ ਕਰ ਰਿਹਾ ਸੀ। ਸੋ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਇੱਥੇ ਹੀ ਹੋ ਜਾਂਦਾ ਹੈ, ਨਾਲ ਦੀ ਨਾਲ ਹੁੰਦਾ ਰਹਿੰਦਾ ਹੈ। ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਮਾੜੇ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਮਾੜਿਆਂ ਦਾ ਫਲ ਸਾਨੂੰ ਮਾੜਾ ਹੀ ਮਿਲੇਗਾ। ਜਿਸ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਆ ਨਾ, ਉਸ ਮਨ ਦੇ ਵਿੱਚ ਤਾਂ ਡਰ ਭੈ ਆ। ਉਹ ਤਾਂ ਜਦੋਂ ਮਾੜਾ ਕੰਮ ਕਰਨ ਲੱਗਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਹੀ ਸੋਝੀ ਆ ਜਾਂਦੀ ਹੈ ਵੀ ਮੈਂ ਹੁਣ ਮਾੜੇ ਪਾਸੇ ਤੁਰ ਪਿਆ ਹਾਂ। ਉਸ ਮਾੜੇ ਪਾਸੇ ਤੋਂ ਮੁੜ ਆਉਂਦੇ ਨੇ ਅਤੇ ਹਰ ਵੇਲੇ ਪਰਮਾਤਮਾ ਦੇ ਅੱਗੇ ਇਹੋ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਪਰਮਾਤਮਾ ਸਾਡੇ ਇਹਨਾਂ ਹੱਥਾਂ ਤੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਸਾਡੀਆਂ ਅੱਖਾਂ ਕਦੇ ਕਿਸੇ ਦਾ ਮਾੜਾ ਨਾ ਵੇਖਣ, ਸਾਡੀ ਜੀਭਾਂ ਦੇ ਨਾਲ ਕਦੇ ਵੀ ਅਸੀਂ ਮਾੜੇ ਬੋਲ ਬੋਲ ਕੇ ਕਿਸੇ ਦਾ ਦਿਲ ਨਾ ਦੁਖਾਈਏ। ਉਹ ਹਰ ਵੇਲੇ ਪਰਮਾਤਮਾ ਦੇ ਅੱਗੇ ਇਹੋ ਅਰਦਾਸਾਂ ਕਰਦੇ ਨੇ ਅਤੇ ਇਹ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਉਹਨਾਂ ਕਰਕੇ ਕਦੇ ਕਿਸੇ ਦਾ ਮਾੜਾ ਨਾ ਹੋਵੇ, ਕਦੇ ਕਿਸੇ ਦਾ ਦਿਲ ਨਾ ਦੁਖੇ। ਪਰ ਜਿਸ ਮਨ ਅੰਦਰ ਨਾਮ ਨਹੀਂ ਆ ਨਾ, ਉਸ ਮਨ ਅੰਦਰ ਡਰ ਭੈ ਵੀ ਨਹੀਂ ਆ। ਫਿਰ ਉਹ ਆਪਣੇ ਹਿਸਾਬ ਦੇ ਨਾਲ ਮਨ ਆਈਆਂ ਕਰਦੇ ਨੇ। ਉਹਨਾਂ ਨੂੰ ਲੱਗਦਾ ਵੀ ਮੈਂ ਜੋ ਵੀ ਮਾੜੇ ਕੰਮ ਕਰ ਰਿਹਾ, ਜੋ ਵੀ ਚੁਸਤ ਚਲਾਕੀਆਂ ਕਰ ਰਿਹਾ ਨਾ, ਕਿਹੜਾ ਮੈਨੂੰ ਕੋਈ ਦੇਖ ਰਿਹਾ ਹੈ, ਮੈਂ ਤਾਂ ਆਪਣੀ ਚਲਾਕੀ ਦੇ ਨਾਲ ਕੰਮ ਕਰਕੇ ਇੱਥੋਂ ਨਿਕਲ ਜਾਵਾਂਗਾ। ਪਰ ਉਹ ਇਹ ਨਹੀਂ ਸਮਝਦੇ ਕਿ ਕਿਸੇ ਦੇ ਵੇਖਣ ਦੇ ਨਾਲ ਤਾਂ ਇੱਥੇ ਫਰਕ ਹੀ ਕੋਈ ਨਹੀਂ ਪੈਂਦਾ। ਉਹ ਪਰਮ ਪਿਤਾ ਪਰਮਾਤਮਾ ਸਾਨੂੰ ਦੇਖ ਰਹੇ ਨੇ ਅਤੇ ਉਹ ਹਰ ਥਾਂ ਤੇ ਸਾਨੂੰ ਦੇਖ ਰਹੇ ਨੇ। ਉਹ ਸਾਨੂੰ ਹੱਥੀਂ ਕੰਮਾਂ ਕਰਦਿਆਂ ਨੂੰ ਤਾਂ ਦੇਖਣਾ ਹੀ ਦੇਖਣਾ, ਸਾਡੇ ਮਨ ਦੇ ਅੰਦਰ ਜੋ ਵਿਚਾਰ ਚੱਲਦੇ ਆ ਨਾ ਦੂਜਿਆਂ ਦੇ ਪ੍ਰਤੀ, ਉਹ ਪਰਮ ਪਿਤਾ ਪਰਮਾਤਮਾ ਨੂੰ ਤਾਂ ਉਹਨਾਂ ਵਿਚਾਰਾਂ, ਉਹਨਾਂ ਖਿਆਲਾਂ ਬਾਰੇ ਵੀ ਪਤਾ ਹੈ ਕਿ ਅਸੀਂ ਅੰਦਰ ਕਿਸੇ ਬਾਰੇ ਚੰਗਾ ਸੋਚ ਰਹੇ ਹਾਂ ਕਿ ਮਾੜਾ ਸੋਚ ਰਹੇ ਹਾਂ। ਸਾਨੂੰ ਸਾਡੇ ਸੋਚਣ ਦਾ ਵੀ ਫਲ ਮਿਲਦਾ ਹੈ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਨਾ, ਮਾੜੇ ਕਰਮਾਂ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਕਿ ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਪਰਮਾਤਮਾ ਸਾਨੂੰ ਇਹ ਮਾੜੇ ਕੰਮ ਕਰਨ ਤੋਂ ਬਚਾ ਲਾ, ਸਾਡੇ ਇਹਨਾਂ ਹੱਥਾਂ ਕੋਲੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਸਾਡੀ ਜੀਭ ਕੋਲੋਂ ਕਦੇ ਕਿਸੇ ਦੇ ਨਾਲ ਮਾੜਾ ਸਲੂਕ ਨਾ ਹੋਵੇ। ਜ਼ਿੰਦਗੀ 'ਚ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਚੰਗੇ ਕੰਮ ਕਰਾਂਗੇ ਤਾਂ ਚੰਗੇ ਕਰਮ ਬਣਨਗੇ। ਅਤੇ ਜੋ ਕਹਿ ਦਿੰਦੇ ਨੇ ਵੀ ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਮਾੜੇ ਕੰਮ ਕਰ ਬੈਠੇ ਹਾਂ, ਹੁਣ ਉਹਨਾਂ ਮਾੜੇ ਕੰਮਾਂ ਤੋਂ ਕਿੰਜ ਛੁਟਕਾਰਾ ਹੋਵੇਗਾ? ਤਾਂ ਇੱਥੇ ਵੀ ਮਹਾਂਪੁਰਖ ਜੀ ਕਹਿੰਦੇ, ਭਾਈ ਜੇ ਜ਼ਿੰਦਗੀ ਦੇ ਵਿੱਚ ਮਾੜੇ ਕੰਮ ਕਰ ਬੈਠੇ ਆ ਪਰ ਹੁਣ ਉਹਨਾਂ ਦਾ ਪਛਤਾਵਾ ਏ, ਤਾਂ ਫਿਰ guru ਦੇ ਅੱਗੇ ਢਹਿ ਪਵੋ, ਪਛਤਾਵਾ ਕਰਕੇ ਮਾਫੀ ਮੰਗੋ ਕਿ ਪਰਮਾਤਮਾ ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਮੈਂ ਅੱਗੇ ਤੋਂ ਕਦੇ ਵੀ ਇਹ ਮਾੜੇ ਕੰਮ ਨਹੀਂ ਕਰਾਂਗਾ। ਕਹਿੰਦੇ ਆਪਣਾ ਨਾਮ, ਆਪਣੀ ਭਜਨ ਬੰਦਗੀ ਵਧਾ ਦਿਓ, ਆਪਣੀ ਸੇਵਾ ਭਾਵਨਾ, ਚੰਗੇ ਕਰਮ ਵਧਾ ਦਿਓ, ਤਾਂ ਦੇਖਣਾ ਜਦੋਂ ਤੁਹਾਡੇ ਪੁੰਨ ਇੰਨੇ ਵੱਧ ਜਾਣਗੇ ਕਿ ਤੁਹਾਡੇ ਮਾੜੇ ਕਰਮਾਂ ਦੀ ਗਿਣਤੀ ਘਟ ਜਾਵੇਗੀ, ਮਾੜੇ ਕਰਮ ਵੀ ਕੱਟੇ ਜਾ ਸਕਦੇ ਨੇ। ਉਹ ਪਰਮ ਪਿਤਾ ਪਰਮਾਤਮਾ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਬਸ ਸਾਡੇ ਵੱਲੋਂ ਢਹਿਣ ਦੀ ਲੋੜ ਆ। ਅਸੀਂ ਪਛਤਾਵਾ ਕਰਕੇ ਢਹਿ ਪਈਏ, ਪਰਮਾਤਮਾ ਦੀ ਇੱਕ ਮਿਹਰ ਦੀ ਨਜ਼ਰ ਨੇ ਸਾਡਾ ਭਲਾ ਕਰ ਦੇਣਾ ਹੈ। ਸੋ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੇ। ਜੇ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।